ਅੱਜ ਸਾਡੇ ਸਮਾਜ 'ਚ ਇੱਕ ਨਵਾਂ ਟ੍ਰੈਂਡ ਚੱਲਿਆ ਜੀ, ਸ਼ਹੀਦਾਂ ਦਾ ਪਹਿਰਾ ਲੱਗਦਾ ਜਾਂ ਉੱਥੇ ਸ਼ਹੀਦ ਹੁੰਦੇ। ਇੱਕ ਬੰਨੇ ਆਪਾਂ ਇਹ ਕਹਿੰਦੇ ਆ ਵੀ ਅਵਗਤ ਹੋ ਕੇ ਉਹ ਤੁਰਿਆ ਫਿਰਦਾ ਜਿਹਨੇ ਚੰਗੇ ਕੰਮ ਨਹੀਂ ਕੀਤੇ। ਜਿਹੜੇ ਵੀ ਇਹ ਚੀਜ਼ ਦਾ ਪ੍ਰਚਾਰ ਕਰਦੇ ਆ, ਮਤਲਬ ਤੁਸੀਂ ਇਹ ਮੰਨਦੇ ਜੇ ਵੀ ਸ਼ਹੀਦ ਅਜੇ ਤੱਕ ਇਦਾਂ ਤੁਰੇ ਫਿਰਦੇ ਜੀ, ਇੱਥੇ ਉੱਥੇ ਸ਼ਹੀਦਾਂ ਦਾ ਪਹਿਰਾ ਲੱਗਦਾ ਜੀ, ਉੱਥੇ ਸ਼ਹੀਦ ਆਉਂਦੇ ਆ ਜੀ। ਹੁਣ ਜਿਵੇਂ ਅੱਜ ਸਾਡੇ ਸਮਾਜ 'ਚ ਕਈ ਕਹਿਣਗੇ ਜੀ ਇੱਥੇ ਬਾਬਾ ਦੀਪ ਸਿੰਘ ਜੀ ਆਉਂਦੇ ਆ।
ਪਹਿਰੇ ਦੀ ਵਿਰੋਧਤਾ ਕਰਨ ਵਾਲੇ ਹੈ ਕੌਣ ਹੈ? ਆ ਦੁਸ਼ਟ ਧੁੰਦੇ ਵਰਗੇ। ਇਹ ਦੱਸੋ ਬਾਣੀ ਪੜ੍ਹਨੀ ਕਿਵੇਂ ਪਖੰਡ ਹੋ ਗਈ? ਇਹ ਨਾਸਤਕ ਸਿੱਖਾਂ ਦੇ ਵਿੱਚ ਕਹਿੰਦੇ ਪਖੰਡ ਹੈ।
ਅੱਛਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਤੁਹਾਨੂੰ bhai sarbjit Singh dhunda ਤੇ ਇੱਕ ਪ੍ਰਚਾਰਕ ਹੈ, ਕਥਾਵਾਚਕ ਹੈ, ਉਹਨਾਂ ਨੇ ਬਹੁਤ ਹੀ ਵਧੀਆ ਤਰੀਕੇ ਨਾਲ bhai sarbjit Singh dhunda ਜੀ ਨੂੰ ਦੱਸਿਆ ਕਿ ਸਾਨੂੰ ਬਾਬਾ ਦੀਪ ਸਿੰਘ ਦੀ ਵਿਰੋਧਤਾ ਨਹੀਂ ਕਰਨੀ ਚਾਹੀਦੀ, ਕਿਉਂਕਿ ਜੇ ਕਰਨੀ ਹੈ ਤਾਂ ਫਿਰ ਈਸਾਈਆਂ ਦੀ ਵਿਰੋਧਤਾ ਵੀ ਕਰੋ। ਤੇ ਆਓ ਵੀਡੀਓ ਦੇਖਦੇ ਹਾਂ, ਵੀਡੀਓ ਨੂੰ ਪੂਰਾ ਦੇਖਿਓ, ਸਕਿਪ ਨਾ ਕਰਿਓ। ਬਹੁਤ ਹੀ ਜ਼ਿਆਦਾ ਇੰਪੋਰਟੈਂਟ ਵਿਚਾਰ ਨੇ ਤੁਹਾਡੇ ਵਾਸਤੇ ਵੀ। ਤੇ ਆਓ ਵੀਡੀਓ ਸ਼ੁਰੂ ਕਰਦੇ ਹਾਂ।
ਅੱਜ ਸਾਡੇ ਸਮਾਜ 'ਚ ਇੱਕ ਨਵਾਂ ਟ੍ਰੈਂਡ ਚੱਲਿਆ ਜੀ, ਸ਼ਹੀਦਾਂ ਦਾ ਪਹਿਰਾ ਲੱਗਦਾ ਜਾਂ ਉੱਥੇ ਸ਼ਹੀਦ ਹੁੰਦੇ। ਇੱਕ ਬੰਨੇ ਆਪਾਂ ਇਹ ਕਹਿੰਦੇ ਆ ਵੀ ਅਵਗਤ ਹੋ ਕੇ ਉਹ ਤੁਰਿਆ ਫਿਰਦਾ ਜਿਹਨੇ ਚੰਗੇ ਕੰਮ ਨਹੀਂ ਕੀਤੇ। ਜਿਹੜੇ ਵੀ ਇਹ ਚੀਜ਼ ਦਾ ਪ੍ਰਚਾਰ ਕਰਦੇ ਆ, ਮਤਲਬ ਤੁਸੀਂ ਇਹ ਮੰਨਦੇ ਜੇ ਵੀ ਸ਼ਹੀਦ ਅਜੇ ਤੱਕ ਇਦਾਂ ਤੁਰੇ ਫਿਰਦੇ ਜੀ, ਇੱਥੇ ਉੱਥੇ ਸ਼ਹੀਦਾਂ ਦਾ ਪਹਿਰਾ ਲੱਗਦਾ ਜੀ, ਉੱਥੇ ਸ਼ਹੀਦ ਆਉਂਦੇ ਆ ਜੀ। ਹੁਣ ਜਿਵੇਂ ਅੱਜ ਸਾਡੇ ਸਮਾਜ 'ਚ ਕਈ ਕਹਿਣਗੇ ਜੀ ਇੱਥੇ ਬਾਬਾ ਦੀਪ ਸਿੰਘ ਜੀ ਆਉਂਦੇ ਆ।
ਪਹਿਰੇ ਦੀ ਵਿਰੋਧਤਾ ਕਰਨ ਵਾਲੇ ਹੈ ਕੌਣ ਹੈ? ਆ ਦੁਸ਼ਟ ਧੁੰਦੇ ਵਰਗੇ। ਇਹ ਦੱਸੋ ਬਾਣੀ ਪੜ੍ਹਨੀ ਕਿਵੇਂ ਪਖੰਡ ਹੋ ਗਈ? ਇਹ ਨਾਸਤਕ ਸਿੱਖਾਂ ਦੇ ਵਿੱਚ ਕਹਿੰਦੇ ਪਖੰਡ ਹੈ।
ਅੱਛਾ, ਕਮਾਲ ਦੀ ਗੱਲ ਤੁਸੀਂ ਵੇਖੋ, ਅਜੇ ਤੱਕ ਕਦੀ ਕਿਸੇ ਨੇ ਭਾਈ ਤਾਰੂ ਸਿੰਘ ਦਾ ਨਾਮ ਲਿਆ? ਭਾਈ ਤਾਰੂ ਸਿੰਘ ਦੀ ਕੁਰਬਾਨੀ ਘੱਟ ਨਹੀਂ ਸੀ। ਕਦੀ ਭਾਈ ਮਨੀ ਸਿੰਘ ਦਾ ਨਾਮ ਲਿਆ? ਉਹਦੇ ਬੰਦ-ਬੰਦ ਕੱਟੇ ਗਏ ਸੀ। ਭਾਈ ਦਿਆਲਾ ਜੀ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਮਹਾਨ ਗੁਰਸਿੱਖ ਤੇ ਸਾਰੇ ਹੋਏ ਨੇ, ਪਰ ਅਗਲੇ ਇਹ ਵੇਂਹਦੇ ਆ ਵੀ ਕਿਹੜੇ ਗੁਰਸਿੱਖ ਦਾ ਨਾਂ ਲਿਆ ਸਾਡੀ ਦੁਕਾਨ ਥੋੜੀ ਜੀ ਵਧੀਆ ਚੱਲ ਸਕਦੀ ਹੈ।
ਇਹ ਲੋਕ ਬੇਇੱਜ਼ਤੀ ਪ੍ਰੂਫ ਨੇ, ਬੇਇੱਜ਼ਤੀ ਪ੍ਰੂਫ। ਜਿੰਨੇ ਮਰਜ਼ੀ ਇਹਨਾਂ ਦੇ ਛੱਤਰ ਪੈ ਜਾਣ ਫੇਰ ਵੀ ਕੋਈ ਸ਼ਰਮ ਨਹੀਂ ਕਰਦਾ।
ਤੁਸੀਂ ਭਾਈ ਤਾਰੂ ਸਿੰਘ ਦੇ ਨਾਂ ਤੇ ਥਾਂ ਥਾਂ ਤੇ ਗੁਰਦੁਆਰੇ ਬਣੇ ਵੇਖੇ ਕਿਤੇ? ਤੋ ਸਾਡੇ ਪਖੰਡੀ ਲੋਕ ਇਦਾਂ ਦੀਆਂ ਦੁਕਾਨਾਂ ਖੋਲੀ ਫਿਰਦੇ ਆ। ਤੇ ਨਾਲੇ ਮੈਂ ਤੇ ਕਹਿੰਦਾ ਵੀ ਆੜਾ ਸ਼ਹੀਦਾਂ ਦਾ ਪਹਿਰਾ ਹੁੰਦਾ, ਆੜੇ ਲੀਡਰ ਕਰਪਸ਼ਨ ਕਰਦੇ ਆ, ਨਸ਼ਾ ਵੇਚਦੇ ਆ, ਛੱਡੋ ਇਹਨਾਂ ਸ਼ਹੀਦਾਂ ਨੂੰ ਇੱਧਰ। ਮੂੰਹ ਚੁੱਕ ਕੇ ਜਦੋਂ ਮਰਜ਼ੀ ਤੁਰ ਪੈਂਦੇ, ਗੁਰੂ ਤੇ ਹੀ ਛੱਡ ਬੈਠੇ ਆ।
ਤਾਂ ਈਸਾਈਆਂ ਦਾ ਜਿਹੜਾ ਪਖੰਡ ਚੱਲਦਾ, ਉਦੋਂ ਤੁਹਾਡਾ ਮੂੰਹ ਟੁੱਟਦਾ, ਉਦੋਂ ਕਿਉਂ ਨਹੀਂ ਬੋਲਦੇ? ਉਹਨੂੰ ਪਖੰਡ ਨਹੀਂ ਕਹਿੰਦੇ।
ਕੈਨੇਡਾ ਗਿਆ, ਉੱਥੇ ਬਾਬਾ ਬੁੱਢਾ ਜੀ ਦੇ ਨਾਂ ਤੇ, ਤੇ ਮੈਂ ਤੇ ਪੁੱਛ ਹੀ ਬੈਠਾ ਸੀ, ਮੈਂ ਕਿਹਾ ਬਾਬਾ ਬੁੱਢਾ ਜੀ ਕੈਨੇਡਾ ਵੀ ਆਏ ਸੀ। ਤੁਸੀਂ ਗੁਰਦੁਆਰਿਆਂ ਦੇ ਨਾਂ ਸ੍ਰੀ ਗੁਰੂ ਸਿੰਘ ਸਭਾ ਦੇ ਨਾਂ ਤੇ ਰਹਿਣ ਦਿਓ, ਬਹੁਤ ਵਧੀਆ ਗੱਲ ਹੋਏਗੀ। ਪਰ ਅਸੀਂ ਆਪਣੇ ਆਪ, ਅੱਛਾ ਜਾਂ ਫਿਰ ਇਦਾਂ ਕਰੋ, ਸਾਰਿਆਂ ਸਿੱਖਾਂ ਦੇ ਨਾਂ ਤੇ ਖੋਲੋ, ਪਰ ਉਹਨੂੰ ਪਤਾ ਵੀ ਭਾਈ ਤਾਰੂ ਸਿੰਘ ਦਾ ਨਾਂ ਲੈ ਕੇ ਜੇ ਗੁਰਦੁਆਰਾ ਖੋਲਾਂਗੇ ਤੇ ਉਹਨਾਂ ਚੱਲਣਾ ਨਹੀਂ। ਉਹ ਇਦਾਂ ਕਰਕੇ ਵੀ ਬਣਾ ਬਣਾ ਕੇ ਸਾਡੇ ਦਿਮਾਗ ਤੇ, ਜੇ ਕਿਸੇ ਨੂੰ ਅੱਜ ਰੋਕੋ, ਗੁਰਮਤ ਆਉਂਦੀ ਕੱਖ ਨਹੀਂ ਆ, ਸਿੱਧੇ ਅਗਲੇ ਲੜਨ ਵਾਸਤੇ ਆਉਂਦੇ ਆ। ਤੇ
ਜੇ ਤੇਰੇ 'ਚ ਐਡੀ ਜੁਰਤ ਸੀ, ਅਮਰੀਕਾ ਦੇ ਵਿੱਚੋਂ ਵਿਚਾਰ ਕਰਨ ਤੋਂ ਕਿਉਂ ਭੱਜਿਆ ਤੂੰ? ਉੱਥੇ ਵਿਚਾਰ ਕਿਉਂ ਨਾ ਕਰੀ ਸਿੰਘਾਂ ਦੇ ਨਾਲ? ਲੈ ਕੇ ਪੁਲਿਸ ਦੀਆਂ ਸਿਕਿਉਰਟੀਆਂ ਬਕਵਾਸ ਕਰਨਾ ਬੜਾ ਸੌਖਾ ਹੈ। ਜਦੋਂ ਸਾਹਮਣੇ ਸਾਧ ਸੰਗਤ ਜੀ ਬੋਲਣਾ ਪੈਂਦਾ ਨਾ, ਕੋਈ ਗੁਰੂ ਕਾ ਖਾਲਸਾ ਟੱਕਰਦਾ ਹੈ, ਪਤਾ ਤਾਂ ਉਦੋਂ ਲੱਗਦਾ ਹੈ।
ਮਤਲਬ ਇਹ ਪ੍ਰਚਾਰ ਕਿੱਥੋਂ ਆਇਆ, ਇਹ ਸੋਚਣ ਵਾਲੀ ਗੱਲ ਹੈ। ਗੁਰਮਤਿ ਦਾ ਪ੍ਰਚਾਰ ਤੇ ਹੈ ਨਹੀਂ ਇਹ। ਸਿੱਖ ਦਾ ਸਿਰ ਗੁਰੂ ਤੋਂ ਸਿਵਾਏ ਕਿਸੇ ਹੋਰ ਅੱਗੇ ਨਹੀਂ ਝੁਕਣਾ ਚਾਹੀਦਾ, ਭਾਵੇਂ ਉਹ ਮਠੀ ਹੈ, ਭਾਵੇਂ ਕਬਰ ਹੈ, ਭਾਵੇਂ ਕੋਈ ਜਗ੍ਹਾ ਹੈ।
ਜੇ ਈਸਾਈਆਂ ਦੇ ਪ੍ਰਚਾਰ ਨੂੰ ਠੱਲ ਪਾਈ ਹੈ ਤਾਂ ਬਾਬਾ ਦੀਪ ਸਿੰਘ ਜੀ ਦੇ ਅਸਥਾਨ ਤੇ ਜਿਹੜਾ Chupehra Sahib ਹੁੰਦਾ ਹੈ, ਲੱਖਾਂ ਲੋਕ ਉੱਥੇ ਜਾਂਦੇ ਨੇ, ਉਹਨੇ ਠੱਲ ਪਾਈ ਹੈ। ਮਾਝੇ ਦੀ ਧਰਤੀ ਤੇ ਚੱਲ ਰਿਹਾ, ਲੱਖਾਂ ਦਾ ਇਕੱਠ ਹੁੰਦਾ ਹੈ, ਉਹ ਕਦੇ ਨਹੀਂ ਬੋਲਦੇ। ਉਹ ਬੋਲਦੇ ਕਾਹਦੇ ਤੇ ਹੈ? ਬਾਬਾ ਦੀਪ ਸਿੰਘ ਦਾ ਅਸਥਾਨ ਹੈ ਅੰਮ੍ਰਿਤਸਰ ਸਾਹਿਬ ਸ਼ਹੀਦਗੰਜ ਗੁਰਦੁਆਰਾ, ਜਿੱਥੇ ਸੰਗਤਾਂ ਬਾਣੀ ਪੜ੍ਹਦੀਆਂ ਨੇ, ਚੁਪਹਿਰੇ ਦੀ ਬਾਣੀ। ਉਹ ਚੁਪਹਿਰਾ ਹੈ ਕੀ ਹੈ? ਉਹਦੇ ਵਿੱਚ 5 ਪਾਠ ਜਪਜੀ ਦੇ, 5 ਚੌਪਈ ਦੇ, ਸੁਖਮਨੀ ਸਾਹਿਬ ਦਾ ਪਾਠ, ਆਨੰਦ ਸਾਹਿਬ ਦਾ ਪਾਠ, ਇਹ ਸੰਗਤਾਂ ਕਰਦੀਆਂ ਨੇ। ਇਹ ਚੁਪਹਿਰੇ ਦੀ ਵਿਰੋਧਤਾ ਕਰਨ ਵਾਲੇ ਹੈ ਕੌਣ ਹੈ? ਆ ਦੁਸ਼ਟ ਧੁੰਦੇ ਵਰਗੇ, ਆ ਅਮਰੀਕ ਚੰਡੀਗੜ੍ਹੀਏ ਵਰਗੇ, ਇਹ ਨਾਸਤਕ ਸਿੱਖਾਂ ਦੇ ਵਿੱਚ ਕਹਿੰਦੇ ਪਖੰਡ ਹੈ। ਜੇ ਤੁਸੀਂ ਪਖੰਡ ਕਹਿਣਾ ਤਾਂ ਈਸਾਈਆਂ ਦਾ ਜਿਹੜਾ ਪਖੰਡ ਚੱਲਦਾ ਉਦੋਂ ਤੁਹਾਡਾ ਮੂੰਹ ਟੁੱਟਦਾ, ਉਦੋਂ ਕਿਉਂ ਨਹੀਂ ਬੋਲਦੇ? ਉਹਨੂੰ ਪਖੰਡ ਨਹੀਂ ਕਹਿੰਦੇ, ਜਿਹੜੀ ਬਾਣੀ ਪੜ੍ਹਨੀ ਆ ਉਹਨੂੰ ਪਖੰਡ ਕਹਿੰਦੇ ਆ। ਇਹ ਦੱਸੋ ਬਾਣੀ ਪੜ੍ਹਨੀ ਕਿਵੇਂ ਪਖੰਡ ਹੋ ਗਈ? ਆ ਦੁਸ਼ਟ ਪੰਥ ਪ੍ਰੀਤ ਵਰਗੇ। ਸਾਧ ਸੰਗਤ ਜੀ, ਦੋ ਤਰ੍ਹਾਂ ਦੀ ਜੈਕਟ ਹੁੰਦੀ ਹੈ, ਇੱਕ ਬੁਲਟ ਪ੍ਰੂਫ ਜਿਹਦੇ ਵਿੱਚ ਦੀ ਗੋਲੀ ਨਹੀਂ ਲੰਘਦੀ, ਇੱਕ ਹੁੰਦੀ ਆ ਵਾਟਰ ਪ੍ਰੂਫ ਜਿਹਦੇ ਨਾਲ ਬੰਦਾ ਪਾਣੀ 'ਚ ਨਹੀਂ ਡੁੱਬਦਾ। ਇਹ ਲੋਕ ਬੇਇੱਜ਼ਤੀ ਪ੍ਰੂਫ ਨੇ, ਬੇਇੱਜ਼ਤੀ ਪ੍ਰੂਫ। ਬੇਇੱਜ਼ਤੀ ਪ੍ਰੂਫ ਕਿਵੇਂ? ਜਿੰਨੇ ਮਰਜ਼ੀ ਇਹਨਾਂ ਦੇ ਛੱਤਰ ਪੈ ਜਾਣ ਫੇਰ ਵੀ ਕੋਈ ਸ਼ਰਮ ਨਹੀਂ ਕਰਦੇ। ਆ ਕੱਲ ਸੁਣਿਆ ਅਸੀਂ ਇੱਕ ਆ ਇੰਦਰ ਘੱਗੇ ਨਾਂ ਦਾ ਦੁਸ਼ਟ ਬਕਵਾਸ ਮਾਰ ਰਿਹਾ ਸੀ ਬਾਬਾ ਦੀਪ ਸਿੰਘ ਦੇ ਬਾਰੇ, ਕਈ ਵਾਰੀ ਉਹਨੇ ਛੱਤਰ ਖਾਧੇ ਐ। ਆ ਪਿਛਲੇ ਸਾਲ ਆ ਧੁੰਦਾ ਜਿਹੜਾ ਵੱਡਾ ਖੱਬੀ ਖਾਨ ਕਹਾਉਂਦਾ, ਜੇ ਤੇਰੇ 'ਚ ਐਡੀ ਜੁਰਤ ਸੀ ਅਮਰੀਕਾ ਦੇ ਵਿੱਚੋਂ ਵਿਚਾਰ ਕਰਨ ਤੋਂ ਕਿਉਂ ਭੱਜਿਆ ਤੂੰ? ਉੱਥੇ ਵਿਚਾਰ ਕਿਉਂ ਨਾ ਕਰੀ ਸਿੰਘਾਂ ਦੇ ਨਾਲ? ਕਮਰੇ ਦੇ ਵਿੱਚ ਬੈਠ ਕਰਕੇ ਬਕਵਾਸ ਮਾਰਨਾ ਬੜੀ ਸੌਖੀ ਗੱਲ ਹੈ, ਜਦੋਂ ਸਾਹਮਣੇ ਸਾਧ ਸੰਗਤ ਜੀ ਬੋਲਣਾ ਪੈਂਦਾ ਨਾ, ਕੋਈ ਗੁਰੂ ਕਾ ਖਾਲਸਾ ਟੱਕਰਦਾ ਹੈ, ਪਤਾ ਤਾਂ ਉਦੋਂ ਲੱਗਦਾ। ਲੈ ਕੇ ਪੁਲਿਸ ਦੀਆਂ ਸਿਕਿਉਰਟੀਆਂ ਬਕਵਾਸ ਕਰਨਾ ਬੜਾ ਸੌਖਾ ਹੈ। ਇਹ ਲੋਕ ਤੋੜ ਰਹੇ ਆ ਗੁਰਬਾਣੀ ਦੇ ਨਾਲੋਂ। ਗੁਰਬਾਣੀ ਪੜ੍ਹਨੀ ਪਖੰਡ ਕਦੇ ਨਹੀਂ ਹੋ ਸਕਦੀ। ਪੁੱਛਾ ਦੇਣਾ, ਤਾਗੇ ਤਵੀਤ ਕਰਨਾ, ਫੂਕਾਂ ਮਾਰਨੀਆਂ, ਭੂਤ ਪ੍ਰੇਤਾਂ ਨੂੰ ਮੰਨਣਾ, ਇਹ ਪਖੰਡ ਹੈ। ਇਹਦੇ ਬਾਰੇ ਨਹੀਂ ਬੋਲਦੇ, ਚੁਪਹਿਰੇ ਦੇ ਮਗਰ ਬੋਲਦੇ ਐ। ਜੇ ਈਸਾਈਆਂ ਦੇ ਪ੍ਰਚਾਰ ਨੂੰ ਠੱਲ ਪਾਈ ਹੈ ਤਾਂ ਬਾਬਾ ਦੀਪ ਸਿੰਘ ਜੀ ਦੇ ਅਸਥਾਨ ਤੇ ਜਿਹੜਾ ਚੁਪਹਿਰਾ ਸਾਹਿਬ ਹੁੰਦਾ ਹੈ, ਲੱਖਾਂ ਲੋਕ ਉੱਥੇ ਜਾਂਦੇ ਨੇ, ਉਹਨੇ ਠੱਲ ਪਾਈ ਹੈ। ਬਾਬਾ ਦੀਪ ਸਿੰਘ ਜੀ ਸ਼ਹੀਦਾਂ ਨੇ ਠੱਲ ਪਾਈ ਹੈ। ਜਿੰਨਾ ਮਰਜ਼ੀ ਤੁਸੀਂ ਜ਼ੋਰ ਲਾ ਲਓ, ਸ਼੍ਰੀ ਦਸਮ ਗ੍ਰੰਥ ਦੇ ਬਾਰੇ ਵੀ ਇਹ ਲੋਕ ਬੜਾ ਗਲਤ ਪ੍ਰਚਾਰ ਕਰਦੇ ਨੇ। ਸ਼੍ਰੀ ਦਸਮ ਗ੍ਰੰਥ ਨੂੰ ਪੜ੍ਹਨਾ ਨਹੀਂ ਚਾਹੀਦਾ, ਕਹਿੰਦੇ ਇਹਦੇ ਵਿੱਚ ਅਸ਼ਲੀਲਤਾ ਹੈ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵੀ ਕੁਝ ਐਸੀਆਂ ਪੰਕਤੀਆਂ ਹਨ ਜਿਹੜੀਆਂ ਪੰਕਤੀਆਂ ਦੇ ਅਰਥ ਆਪਾਂ ਇੱਥੇ ਨਹੀਂ ਕਰ ਸਕਦੇ ਸਪਸ਼ਟ। ਕੱਲ ਨੂੰ ਕਹਿ ਦੋਗੇ ਗੁਰੂ ਗ੍ਰੰਥ ਸਾਹਿਬ ਨਾ ਪੜ੍ਹੋ।
ਪਰ ਦਾਰਾ ਸੰਗ ਫਾਕਾ ਹੈ। ਫਾਕੇ ਦਾ ਕੀ ਅਰਥ ਹੈ? ਸਪਸ਼ਟ ਰੂਪ ਦੇ ਵਿੱਚ ਆਪਾਂ ਅਰਥ ਨਹੀਂ ਕਰ ਸਕਦੇ, ਆਪਾਂ ਤਰੀਕੇ ਨਾਲ ਅਰਥ ਕਰਾਂਗੇ। ਜਿਹੜਾ ਭਾਈ ਪਰਾਈ ਇਸਤਰੀ ਜਾਂ ਪਰਾਏ ਪੁਰਸ਼ ਨਾਲ ਜਿਹੜਾ ਖੇਹ ਖਾਵੇਗਾ, ਉਹਦਾ ਲੋਕ ਪਰਲੋਕ 'ਚ ਮੂੰਹ ਕਾਲਾ ਹੋਵੇਗਾ। ਇਸ ਤਰ੍ਹਾਂ ਆਪਾਂ ਤਰੀਕੇ ਨਾਲ ਅਰਥ ਕਰਾਂਗੇ। ਇਸ ਕਰਕੇ ਬੜਾ ਜ਼ੋਰ ਇਹ ਲੋਕ ਲਾ ਰਹੇ ਹੈ ਸ਼੍ਰੀ ਦਸਮ ਗ੍ਰੰਥ ਦੇ ਖਿਲਾਫ, ਪਰ ਜਿੰਨਾ ਮਰਜ਼ੀ ਤੁਹਾਨੂੰ ਚੈਲੰਜ ਹੈ, ਜਿੰਨਾ ਮਰਜ਼ੀ ਰੌਲਾ ਪਾ ਲਓ, ਤੁਹਾਡਾ ਕਿਸੇ ਨੇ ਨਹੀਂ ਤੁਹਾਡੇ ਸੁਣਨਾ। ਜਿਉਂ-ਜਿਉਂ ਤੁਸੀਂ ਗਲਤ ਪ੍ਰਚਾਰ ਸ਼੍ਰੀ ਦਸਮ ਗ੍ਰੰਥ ਬਾਰੇ ਕਰ ਰਹੇ ਹੋ ਨਾ, ਜਿਨ੍ਹਾਂ ਨੂੰ ਨਹੀਂ ਵੀ ਸੀ ਪਤਾ ਕਿ ਦਸਮ ਗ੍ਰੰਥ ਕੀ ਚੀਜ਼ ਹੈ, ਉਹਨਾਂ ਨੂੰ ਵੀ ਪਤਾ ਲੱਗ ਗਿਆ। ਆਉਣ ਵਾਲੇ ਸਮੇਂ ਦੇ ਵਿੱਚ ਘਨੁੜਕੀ ਦੀ ਧਰਤੀ ਤੇ ਇਸ ਅਸਥਾਨ ਤੇ ਸ਼੍ਰੀ ਦਸਮ ਗ੍ਰੰਥ ਦਾ ਇੱਥੇ ਪ੍ਰਕਾਸ਼ ਕਰਾਂਗੇ। ਸ਼੍ਰੀ ਦਸਮ ਗ੍ਰੰਥ ਸਾਹਿਬ ਦੇ ਅਖੰਡ ਪਾਠ, ਸਹਿਜ ਪਾਠ, ਇਹ ਸਾਰੇ ਇੱਥੇ ਚੱਲਿਆ ਕਰਨਗੇ, ਜਿਵੇਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਅਖੰਡ ਪਾਠਾਂ ਦੀ ਲੜੀ ਚੱਲਦੀ ਹੈ। ਸ਼੍ਰੀ ਦਸਮ ਗ੍ਰੰਥ ਸਾਹਿਬ ਦੇ ਬਾਰੇ ਸਿੱਖ ਰਹਿਤ ਮਰਿਆਦਾ ਦੇ ਵਿੱਚ ਲਿਖਿਆ ਹੈ ਕਿ ਪਹਿਲੇ ਪਾਤਸ਼ਾਹ ਤੋਂ ਲੈ ਕੇ 10ਵੇਂ ਪਾਤਸ਼ਾਹ ਦੀ ਬਾਣੀ ਤੱਕ ਸਿੱਖ ਨੇ ਨਿਸ਼ਚਾ ਰੱਖਣਾ ਹੈ। 10ਵੇਂ ਪਾਤਸ਼ਾਹ ਦੀ ਬਾਣੀ ਮਤਲਬ ਸ਼੍ਰੀ ਦਸਮ ਗ੍ਰੰਥ ਸਾਹਿਬ। ਇਹਨਾਂ ਨੂੰ ਸਾਡਾ ਇੱਕ ਸਵਾਲ ਹੈ ਦਸਮ ਗ੍ਰੰਥ ਦੇ ਵਿਰੋਧੀਆਂ ਨੂੰ ਕਿ ਤੁਸੀਂ ਆਦਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਵੀ ਨਾ ਪੜ੍ਹੋ, ਕਿਉਂਕਿ ਇਹ ਵੀ ਗੁਰੂ ਗੋਬਿੰਦ ਸਿੰਘ ਨੇ ਆਪਣੀ ਰਸਨਾ ਤੋਂ ਉਚਾਰਨ ਕੀਤਾ ਹੈ। ਕਿਉਂਕਿ ਜਦੋਂ ਦਮਦਮਾ ਸਾਹਿਬ ਮਹਾਰਾਜ ਗਏ ਹੈ, ਧੀਰ ਮੱਲੀਆਂ ਨੇ ਜਵਾਬ ਦੇ ਦਿੱਤਾ ਸੀ ਕਿ ਦਸਵਾਂ ਗੁਰੂ ਜੇ ਅੰਤਰਜਾਮੀ ਹੈ ਤਾਂ ਆਪ ਬਾਣੀ ਉਚਾਰ ਲਵੇ। ਇਤਿਹਾਸ ਦੱਸਦਾ ਹੈ ਭਾਈ ਮਣੀ ਸਿੰਘ ਸਾਹਿਬ ਨੂੰ ਲਖਾਰੀ ਲਾ ਕੇ ਅੰਮ੍ਰਿਤ ਵੇਲੇ ਇੱਕ ਓੰਕਾਰ ਤੋਂ ਲੈ ਕੇ 18 ਦਸਵੀਸ ਤੱਕ ਮਹਾਰਾਜ ਨੇ ਅੰਤਰਜਾਮਤਾ ਨਾਲ ਬਾਣੀ ਉਚਾਰੀ। ਇਹ ਵੀ ਦਸਵੇਂ ਪਾਤਸ਼ਾਹ ਦੀ ਉਚਾਰਨ ਕੀਤਾ ਹੋਇਆ ਨਾ ਸਾਰਾ, ਭਾਈ ਮਣੀ ਸਿੰਘ ਸਾਹਿਬ ਤੋਂ ਲਿਖਵਾਇਆ। ਫਿਰ ਤੁਸੀਂ ਆਦਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਨੂੰ ਕਿਉਂ ਪੜ੍ਹਦੇ ਹੋ ਜੇ ਤੁਹਾਨੂੰ ਗੁਰੂ ਗੋਬਿੰਦ ਸਿੰਘ ਦੀ ਬਾਣੀ ਨਾਲ ਇੰਨੀ ਨਫ਼ਰਤ ਹੈ? ਇਸ ਕਰਕੇ ਆਓ ਬਚੋ ਇਹਨਾਂ ਲੋਕਾਂ ਤੋਂ ਸਾਧ ਸੰਗਤ ਜੀ। ਦੂਜਿਆਂ ਨੂੰ ਪਖੰਡੀ ਦੱਸਣਾ, ਦੂਜਿਆਂ ਨੂੰ ਕਹਿਣਾ ਲੁੱਟ ਕੇ ਖਾ ਗਏ, ਆਪ ਮੰਗ ਕੇ ਮਾਇਆ ਲੈਣੀ ਕਥਾ ਦੀ, ਡਾਲਰਾਂ ਦੇ ਵੱਡੇ ਵੱਡੇ ਢੇਰ ਮੂਹਰੇ ਲਵਾ ਲੈਣੇ। ਸਾਧ ਸੰਗਤ ਜੀ, ਇਸ ਕਰਕੇ ਐਦੂੰ ਵੱਡਾ ਦੋਗਲਾਪਣ ਹੋਰ ਕੀ ਹੋ ਸਕਦਾ ਹੈ? ਆਓ ਬਾਬਾ ਗੁਰਬਚਨ ਸਿੰਘ ਖਾਲਸਾ ਮਹਾਂਪੁਰਖਾਂ ਦੇ ਸਮੇਂ ਵੀ ਇਹੋ ਜਿਹੇ ਬੜੇ ਆਏ ਦਸਮ ਦੀ ਨਿੰਦਿਆ ਕਰਨ ਵਾਲੇ ਭਸੌੜੀਏ। ਅੱਜ ਭਸੌੜੀਆਂ ਨੂੰ ਕੌਣ ਜਾਣਦਾ ਹੈ? ਤੇ ਅੱਜ ਸੰਤ ਗੁਰਬਚਨ ਸਿੰਘ ਖਾਲਸਾ ਦੀ ਜੈ ਜੈਕਾਰ ਹੈ ਪੂਰੇ ਵਿਸ਼ਵ ਦੇ ਵਿੱਚ, ਪੂਰੇ ਸੰਸਾਰ ਦੇ ਵਿੱਚ।
ਸੰਗਤ ਜੀ, ਤੁਸੀਂ ਵਿਚਾਰ ਦੇਖੀ ਹੋਣੀ ਹੈ, ਭਾਈ ਸਾਹਿਬ ਜੀ ਨੇ ਬਹੁਤ ਹੀ ਵਧੀਆ ਤਰੀਕੇ ਨਾਲ ਸਾਨੂੰ ਸਮਝਾਇਆ ਹੈ ਕਿ ਕਿਉਂ ਵਿਰੋਧਤਾ ਕਰਦੇ ਪਏ ਆ ਇਹ। ਫਿਰ ਈਸਾਈਆਂ ਦੀ ਵਿਰੋਧਤਾ ਕਿਉਂ ਨਹੀਂ ਕਰਦੇ? ਜਦੋਂ ਗੁਰੂ ਬਾਬਾ ਦੀਪ ਸਿੰਘ ਜੀ ਦੇ ਅਸਥਾਨ ਤੇ ਜਾਣ ਦੀ ਵਿਰੋਧ, ਵੀ ਸ਼ਹੀਦਾਂ ਦੇ ਸਥਾਨ ਤੇ ਜਾ ਨਹੀਂ ਸਕਦੇ ਭਲਾ? ਤੇ ਆਪਣੇ ਵਿਚਾਰ ਜ਼ਰੂਰ ਦਿਆ ਜੇ ਤੁਸੀਂ ਸੰਗਤ ਜੀ, ਵਿਚਾਰਾਂ ਤੋਂ ਬਿਨਾਂ ਗੱਲ ਨਹੀਂ ਬਣਦੀ। ਵਿਚਾਰ ਆਪਣੇ ਕਮੈਂਟਾਂ 'ਚ ਜ਼ਰੂਰ ਦਿਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਜੇ, ਤਾਂ ਕਿ ਚੰਗਾ ਵਿਚਾਰ ਸਭ ਤੱਕ ਪਹੁੰਚ ਸਕੇ। ਆਓ ਨੈਕਸਟ ਵੀਡੀਓ ਤੁਹਾਡੇ ਲਈ ਫਿਰ ਲੈ ਕੇ ਆਵਾਂਗੇ, ਬਹੁਤ ਹੀ ਵਧੀਆ ਵੀਡੀਓ ਲੈ ਕੇ ਆਵਾਂਗੇ ਤੇ ਤੁਸੀਂ ਉਹ ਵੀਡੀਓ ਦਾ ਇੰਤਜ਼ਾਰ ਕਰਿਓ। ਅਸੀਂ ਬਹੁਤ ਹੀ ਵਧੀਆ ਵੀਡੀਓ ਲੈ ਕੇ ਆਉਣ ਵਾਲੇ ਹਾਂ ਤੇ ਇਸ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਉਹ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।